ਦੋਸਤੋ, ਭਾਰਤ ਇੱਕ ਅਜਿਹਾ ਦੇਸ਼ ਹੈ ਜਿੱਥੇ ਤੁਸੀਂ ਘੁੰਮਣ ਜਾਓਗੇ ਤਾਂ ਤੁਹਾਨੂੰ ਅਜਿਹੀਆਂ ਕਈ ਥਾਵਾਂ ਦੇਖਣ ਨੂੰ ਮਿਲਣਗੀਆਂ ਅਤੇ ਅਜਿਹੀਆਂ ਕਈ ਕਹਾਣੀਆਂ ਸੁਣਨ ਨੂੰ ਮਿਲਣਗੀਆਂ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪਰ ਕੁਝ ਥਾਵਾਂ ਇੰਨੀਆਂ ਅਜੀਬ ਹੁੰਦੀਆਂ ਹਨ ਕਿ ਵਿਗਿਆਨ ਨੇ ਵੀ ਉਹਨਾਂ ਨੂੰ ਛੱਡ ਦਿੱਤਾ ਹੈ। ਆਓ ਤੁਹਾਨੂੰ ਦੱਸਦੇ ਹਾਂ ਅਜਿਹੀਆਂ 10 ਅਜੀਬੋ ਗਰੀਬ ਥਾਵਾਂ ਦੇ ਬਾਰੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਨੰਬਰ 1, ਮਹਾਰਾਸ਼ਟਰ ਦੀ ਅਜੰਟਾ ਐਲੋਵੇਰਾ ਗੁਫਾਵਾਂ। ਦੋਸਤੋ, 4000 ਸਾਲ ਪਹਿਲਾਂ ਬਣਾਈ ਗਈਆਂ ਇਹ ਗੁਫਾਵਾਂ ਪਹਾੜ ਨੂੰ ਕੱਟ ਕੇ ਬਣਾਈ ਗਈਆਂ ਹਨ। ਸਮੁੱਚੀ ਸੱਭਿਅਤਾ ਕੇਵਲ ਇਸ ਪਹਾੜ ਵਿੱਚ ਹੀ ਬਣੀ ਹੋਈ ਹੈ। ਅਜੰਟਾ ਵਿੱਚ ਕੁੱਲ 30 ਗੁਫਾਵਾਂ ਹਨ, ਜਿਨ੍ਹਾਂ ਵਿੱਚ 5 ਪ੍ਰਾਰਥਨਾ ਹਾਲ ਅਤੇ 25 ਵਿਸ਼ਾਲ ਮੋਧੀ ਮੱਠ ਹਨ। ਇਸ ਦੇ ਨਾਲ ਹੀ ਅਲੋਰਾ ਦੀ ਗੁਫਾਵਾਂ ਵਿੱਚ 12 ਗੁਫਾਵਾਂ ਬੁੱਧ ਧਰਮ ਤੇ 17 ਹਿੰਦੂ ਧਰਮ ਤੇ 5 ਜੈਨ ਧਰਮ ਨਾਲ ਆਧਾਰਿਤ ਹਨ। ਕਿਹਾ ਜਾਂਦਾ ਹੈ ਕਿ ਇਹ ਇੱਕ ਵੱਡੀ ਚਟਾਨ ਦੇ ਹੇਠਾਂ ਇੱਕ ਸ਼ਹਿਰ ਵਸਿਆ ਹੋਇਆ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ 4000 ਸਾਲ ਪਹਿਲਾਂ ਇਸ ਵੱਡੀ ਚਟਾਨ ਨੂੰ ਕੱਟ ਕੇ ਗੁਫਾਵਾਂ ਕਿਸ ਨੇ ਬਣਾਈਆਂ, ਉਹ ਵੀ ਉਸ ਸਮੇਂ ਜਦੋਂ ਉਹਨਾਂ ਕੋਲ ਸਾਡੀ ਤਕਨੀਕ ਦੇ ਹਥਿਆਰ ਵੀ ਨਹੀਂ ਸਨ। ਦੂਜਾ ਸਵਾਲ ਇਹ ਹੈ ਕਿ ਪਹਾੜ ਦਾ ਬਾਕੀ ਬਚਿਆ ਹੋਇਆ ਹਿੱਸਾ ਕਿੱਥੇ ਗਿਆ ਜਿਸ ਨਾਲ ਗੁਫਾਵਾਂ ਬਣੀਆਂ ਸਨ। ਇਹ ਸਵਾਲ ਅੱਜ ਵੀ ਲੋਕਾਂ ਦੇ ਦਿਮਾਗ ਵਿੱਚ ਹੈ ਜਿਸ ਦਾ ਜਵਾਬ ਕਿਸੇ ਕੋਲ ਨਹੀਂ ਹੈ। ਨੰਬਰ 2, ਕੇਰਲਾ ਦਾ ਪਦਮ ਸਵਾਮੀ ਮੰਦਿਰ। ਦੋਸਤੋ, ਇਹ ਵਿਸ਼ਾਲ ਮੰਦਿਰ ਕਲਯੁਗ ਤੋਂ 5000 ਸਾਲ ਪਹਿਲਾਂ ਬਣਾਇਆ ਦੱਸਿਆ ਜਾ ਰਿਹਾ ਹੈ। ਇਸ ਦੇ ਅੰਦਰ ਭਗਵਾਨ ਵਿਸ਼ਨੂੰ ਆਨੰਦ ਪਲੰਘ ਅਵਸਥਾ ਵਿੱਚ ਬਿਰਾਜਮਾਨ ਹਨ। ਇਸ ਮੰਦਿਰ ਵਿੱਚ ਕੁੱਲ 6 ਦਰਵਾਜ਼ੇ ਹਨ, ਜਿਨ੍ਹਾਂ ਵਿੱਚੋਂ ਕੁਝ ਨੂੰ ਖੋਲ੍ਹ ਕੇ ਕੱਢੇ ਗਏ ਗਹਿਣਿਆਂ ਦੀ ਕੀਮਤ 1 ਲੱਖ ਕਰੋੜ ਰੁਪਏ ਤੋਂ ਜ਼ਿਆਦਾ ਦੱਸੀ ਜਾ ਰਹੀ ਹੈ, ਜਦਕਿ ਕੁਝ ਅੱਜ ਤੱਕ ਨਹੀਂ ਖੋਲ੍ਹੇ ਗਏ। ਚੈਂਬਰ ਬੀ ਨੂੰ ਖੋਲ੍ਹਣ ਦਾ ਇੱਕ ਦਰਵਾਜ਼ਾ ਕੇਵਲ ਇੱਕ ਬਹੁਤ ਹੀ ਪਵਿੱਤਰ ਅਤੇ ਗਿਆਨਵਾਨ ਸਾਧੂ ਦੁਆਰਾ ਖੋਲ੍ਹਿਆ ਜਾ ਸਕਦਾ ਹੈ, ਜੋ ਕਿ ਗਰੁੜ ਮੰਤਰ ਦਾ ਜਾਪ ਕਰਕੇ ਨਾਗ ਬੰਧਨ ਅਤੇ ਨਾਗ ਪਾਸ਼ਮ ਨੂੰ ਦੂਰ ਕਰਨ ਜਾਣਦਾ ਹੋਵੇ। ਪਰ ਸਵਾਲ ਇਹ ਹੈ ਕਿ ਇਸ ਮੰਦਿਰ ਵਿੱਚ ਇੰਨੇ ਗਹਿਣੇ ਕਿਸ ਨੇ ਰੱਖੇ ਸਨ? ਸਵਾਲ ਇਹ ਵੀ ਹੈ ਕਿ ਇਹ ਦਰਵਾਜ਼ੇ ਕਿਸ ਨੇ ਅਤੇ ਕਿਵੇਂ ਬੰਦ ਕੀਤੇ? ਇੰਜੀਨੀਅਰਿੰਗ ਦਾ ਅਦਭੁਤ। ਇਸ ਵਿੱਚ ਕੁੱਲ 5 ਵੱਡੇ ਨਿਵਾਸ ਸਥਾਨ ਸਥਿਤ ਹਨ, ਜਿੱਥੇ 21 ਜਾਂ 22 ਮਾਰਚ ਅਤੇ 22 ਜਾਂ 23 ਸਤੰਬਰ ਨੂੰ ਸੂਰਜ ਬਿਲਕੁਲ ਮੱਧ ਤੋਂ ਚੜ੍ਹਦਾ ਹੈ। ਖੁਸ਼ਕਿਸਮਤੀ ਨਾਲ ਇਹਨਾਂ ਤਰੀਕਾਂ 'ਤੇ ਦਿਨ ਰਾਤ ਬਰਾਬਰ ਹੁੰਦੇ ਹਨ। ਨੰਬਰ 3, ਰਾਜਸਥਾਨ ਦੇ ਭਾਨਗੜ੍ਹ ਦਾ ਕਿਲ੍ਹਾ। ਦੋਸਤੋ, ਭਾਰਤ ਵੀ ਕਹਾਣੀਆਂ ਦਾ ਦੇਸ਼ ਹੈ। ਇਸ ਨੂੰ ਗੂਗਲ 'ਤੇ ਸਰਚ ਕਰੋ ਜਾਂ ਲੋਕਾਂ ਦੇ ਮੂੰਹੋਂ ਸੁਣੋ। ਰਾਜਸਥਾਨ ਦੀ ਰਾਜਧਾਨੀ ਜੈਪੁਰ ਤੋਂ 32 ਮੀਲ ਦੀ ਦੂਰ ਭਾਨਗੜ੍ਹ ਕਿਲ੍ਹਾ ਆਪਣੀ ਕਹਾਣੀਆਂ ਅਤੇ ਭੂਤ ਦੀਆਂ ਕਹਾਣੀਆਂ ਲਈ ਮਸ਼ਹੂਰ ਹੈ। ਇਸ ਨੂੰ 17ਵੀਂ ਸਦੀ ਦਾ ਭੂਤਾਂ ਦਾ ਸਥਾਨ ਵੀ ਕਿਹਾ ਜਾਂਦਾ ਹੈ। ਨੰਬਰ 4, ਅਸਾਮ ਦਾ ਜਟਿੰਗਾ ਵੈਲੀ। ਦੋਸਤੋ, ਅਸਾਮ ਦੇ ਇਸ ਪਿੰਡ ਨੇ ਕਈ ਵਾਰ ਪੰਛੀਆਂ ਨੂੰ ਆਪਣੇ ਬਲਬੂਤੇ 'ਤੇ ਅਸਾਮ ਤੋਂ ਡਿੱਗਦੇ ਦੇਖਿਆ ਹੈ। ਹਰ ਸਾਲ ਅਕਤੂਬਰ ਦੇ ਆਸ-ਪਾਸ ਇੱਥੇ ਉੱਡਣ ਵਾਲੇ ਸਾਰੇ ਪੰਛੀ ਬਿਨਾਂ ਕਿਸੇ ਕਾਰਨ ਡਿੱਗਣ ਲੱਗ ਪੈਂਦੇ ਹਨ। ਇਹ ਪੰਛੀ ਸ਼ਾਮ 6 ਤੋਂ 9 ਵਜੇ ਤੱਕ ਡਿੱਗਣ ਕਾਰਨ ਮੌਤ ਦਾ ਸ਼ਿਕਾਰ ਵੀ ਹੋ ਜਾਂਦੇ ਹਨ। ਅੱਜ ਤੱਕ ਵਿਗਿਆਨੀ ਇਸ ਦਾ ਕਾਰਨ ਨਹੀਂ ਲੱਭ ਸਕੇ। ਇੱਕ ਬੇਤੁਕਾ ਬਿਆਨ ਇਹ ਵੀ ਹੈ ਕਿ ਇਸ ਪਿੰਡ ਦੇ ਲੋਕ ਆਪ ਹੀ ਇਹਨਾਂ ਪੰਛੀਆਂ ਨੂੰ ਮਾਰਦੇ ਹਨ। ਵਿਗਿਆਨੀਆਂ ਨੇ ਵੀ ਇਸ 'ਤੇ ਚੁੱਪੀ ਧਾਰੀ ਰੱਖੀ ਹੈ। ਨੰਬਰ 5, ਉੱਤਰਾਖੰਡ ਦੀ ਰੂਪਕੁੰਡ ਝੀਲ। ਦੋਸਤੋ, ਰੂਪਕੁੰਡ ਝੀਲ ਦਾ ਨਾਂ ਆਉਂਦਿਆਂ ਹੀ ਸਾਡੀਆਂ ਅੱਖਾਂ ਦੇ ਅੱਗੇ ਪਿੰਜਰਾਂ ਦੇ ਸਿਰ ਅਤੇ ਹੱਡੀਆਂ ਲਟਕ ਜਾਂਦੀਆਂ ਹਨ। ਇਹ ਉਹਨਾਂ ਲੋਕਾਂ ਦਾ ਪਸੰਦੀਦਾ ਟਰੈਕ ਹੈ ਜੋ ਹਿਮਾਲਿਆ ਵਿੱਚ ਸੈਰ ਕਰਨਾ ਚਾਹੁੰਦੇ ਹਨ। ਜਦੋਂ ਕੋਈ ਜ਼ਮੀਨ ਤੋਂ 5029 ਮੀਟਰ ਦੀ ਉਚਾਈ 'ਤੇ ਅਜਿਹੇ ਨਜ਼ਾਰੇ ਦੇਖਣ ਨੂੰ ਮਿਲਦਾ ਹੈ ਤਾਂ ਕੋਈ ਵਿਅਕਤੀ ਇਸ ਯਾਤਰਾ ਨੂੰ ਸਿਰਫ ਤਸਵੀਰਾਂ ਵਿੱਚ ਹੀ ਕੈਦ ਕਰਦਾ ਹੈ। ਰੂਪਕੁੰਡ ਝੀਲ ਵਿੱਚ ਬਹੁਤ ਸਾਰੇ ਨਰ ਪਿੰਜਰਾਂ ਨਾਲ ਢਕੀ ਹੋਈ ਹੈ।
ਇਸ ਜਗ੍ਹਾ ਦੀ ਖੋਜ ਬ੍ਰਿਟਿਸ਼ ਫਾਰੈਸਟ ਗਾਰਡ ਨੇ 1942 ਵਿੱਚ ਕੀਤੀ ਸੀ। ਉਦੋਂ ਤੋਂ ਇਹ ਝੀਲ ਵਿਦੇਸ਼ੀ ਅਤੇ ਦੇਸੀ ਪੁਰਾਤਨ ਵਿਭਾਗ ਦਾ ਅੱਡਾ ਬਣ ਗਈ ਹੈ। ਪਿਛਲੇ ਕੁਝ ਦਹਾਕਿਆਂ ਵਿੱਚ ਇੱਥੇ ਹਜ਼ਾਰਾਂ ਤੋਂ ਵੱਧ ਖੋਜਾਂ ਹੋ ਚੁੱਕੀਆਂ ਹਨ। ਕੋਈ ਨਹੀਂ ਦੱਸ ਸਕਦਾ ਕਿ ਇੱਥੇ ਇੰਨੇ ਪਿੰਜਰ ਕਿੱਥੋਂ ਆਏ। ਸਾਲਾਂ ਦੀ ਖੋਜ ਦੇ ਬਾਅਦ ਵਿਗਿਆਨੀਆਂ ਨੇ ਦੱਸਿਆ ਕਿ ਇਹ ਪਿੰਜਰ 850 ਈਸਵੀ ਸਾਲ ਪੁਰਾਣੇ ਹਨ, ਪਰ ਉਸ ਦੀ ਮੌਤ ਦੇ ਕਾਰਨ ਅਜੇ ਤੱਕ ਨਹੀਂ ਪਤਾ ਲੱਗ ਸਕਿਆ। ਉਹ ਇੱਥੋਂ ਦੇ ਲੋਕਾਂ ਦੀਆਂ ਕਹਾਣੀਆਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਨ। ਸਥਾਨਕ ਲੋਕਾਂ ਦੇ ਮੁਤਾਬਕ ਸਦੀਆਂ ਪਹਿਲਾਂ ਇੱਥੇ ਕਈ ਬਰਫ਼ਬਾਰੀ ਹੋਈ ਸੀ, ਜਿਸ ਵਿੱਚ ਜ਼ਮੀਨ 23 ਸੈਂਟੀਮੀਟਰ ਬਰਫ਼ ਨਾਲ ਢਕੀ ਹੋਈ ਸੀ। ਇੰਨੀ ਠੰਡ ਕਾਰਨ ਸਭ ਦੀ ਮੌਤ ਹੋ ਗਈ। ਨੰਬਰ 6, ਪਾਲੀ ਸ਼ਹਿਰ ਦੇ ਬੁਲਟ ਬਾਬਾ ਦਾ ਬਾਈਕ ਮੰਦਰ। ਦੋਸਤੋ, ਚਟੀਲਾ ਪਿੰਡ ਰਾਜਸਥਾਨ ਦੇ ਜੈਪੁਰ ਤੋਂ 30 ਮੀਲ ਦੂਰ ਹੈ। ਇੱਥੇ ਓਮ ਬੰਨਾ ਉਰਫ ਬੁਲਟ ਬਾਬਾ ਨਾਂ ਵਿਅਕਤੀ ਰਹਿੰਦਾ ਸੀ। ਸਾਲ 1988 ਵਿੱਚ ਬਾਬਾ ਇਸ ਬਾਈਕ ਤੇ ਆਪਣੇ ਪਿੰਡ ਵੱਲ ਆਉਂਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਿਆ ਅਤੇ ਉੱਥੇ ਹੀ ਉਸ ਦੀ ਮੌਤ ਹੋ ਗਈ। ਇਹ ਹਾਦਸੇ ਤੋਂ ਬਾਅਦ ਬਾਈਕ ਚੱਲਣ ਦੀ ਹਾਲਤ ਵਿੱਚ ਨਹੀਂ ਸੀ। ਅਗਲੀ ਸਵੇਰ ਇਸ ਦੇ ਲਾਪਤਾ ਹੋਣ ਲਈ ਇਸ ਦੀ ਪੁਲਿਸ ਦੀ ਨਿਗਰਾਨੀ ਹੇਠ ਰੱਖਿਆ ਗਿਆ। ਤਲਾਸ਼ੀ ਲੈਣ ਤੋਂ ਬਾਅਦ ਬਾਈਕ ਉੱਥੇ ਉਸੇ ਥਾਂ ਤੇ ਹੀ ਮਿਲੀ ਜਿਸ ਥਾਂ ਤੇ ਉਸ ਦਾ ਐਕਸੀਡੈਂਟ ਹੋਇਆ ਸੀ। ਇਸ ਬਾਈਕ ਨੂੰ ਦੁਬਾਰਾ ਥਾਣੇ ਵਿੱਚ ਰੱਖਿਆ ਗਿਆ ਅਤੇ ਫਿਰ ਤੋਂ ਬਾਈਕ ਗਾਇਬ ਹੋ ਗਈ। ਲੋਕ ਇਸ ਬਾਈਕ ਅਤੇ ਬੁਲਟ ਬਾਬੇ ਦਾ ਪਵਿੱਤਰ ਆਤਮਾ ਸਮਝਦੇ ਸਨ ਅਤੇ ਇਸ ਲਈ ਉੱਥੇ ਇੱਕ ਵਿਸ਼ਾਲ ਮੰਦਿਰ ਬਣਾ ਦਿੱਤਾ ਗਿਆ। ਇਸ ਮੋਟਰਸਾਈਕਲ ਦੀ ਉੱਥੇ ਪੂਜਾ ਹੋਣ ਲੱਗੀ। ਆਸ-ਪਾਸ ਦੇ ਲੋਕ ਵੀ ਇਸ ਦੀ ਪੂਜਾ ਕਰਨੀ ਸ਼ੁਰੂ ਕਰ ਦਿੰਦੇ ਹਨ ਅਤੇ ਇਹ ਮੰਦਿਰ ਬੁਲਟ ਬਾਬਾ ਦਾ ਮੰਦਿਰ ਦੇ ਨਾਂ ਨਾਲ ਮਸ਼ਹੂਰ ਹੋ ਜਾਂਦਾ ਹੈ। ਨੰਬਰ 7, ਰਾਜਸਥਾਨ ਦਾ ਪਿੰਡ ਕੋਲਧਾਰਾ। ਦੋਸਤੋ, ਰਾਜਸਥਾਨ ਆਪਣੇ ਲੰਬੇ ਰੇਗਿਸਤਾਨ, ਸ਼ਾਹੀ ਮਹਿਲ, ਵੱਡੀਆਂ ਝੀਲਾਂ ਅਤੇ ਵਿਸ਼ੇਸ਼ ਹੱਥਕੰਡੇ ਕਾਰਨ ਸੈਲਾਨੀਆਂ ਦੇ ਦਿਲਾਂ ਵਿੱਚ ਬਹੁਤ ਸਤਿਕਾਰ ਰੱਖਦਾ ਹੈ। ਪਰ ਇੱਥੇ ਇੱਕ ਹੋਰ ਵਿਸ਼ੇਸ਼ਤਾ ਇਹ ਕਿ ਇੱਥੇ ਆਉਣ ਵਾਲਾ ਇੱਕ ਸਭ ਤੋਂ ਵੱਡਾ ਕਾਰਨ ਹੈ। ਜੈਸਲਮੇਰ ਦੇ 20 ਕਿਲੋਮੀਟਰ ਦੂਰ ਇੱਕ ਪਿੰਡ ਹੈ ਕੌਲਧਾਰਾ। 3 ਦਹਾਕੇ ਪਹਿਲਾਂ ਇਸ ਇਲਾਕੇ ਵਿੱਚ ਬ੍ਰਾਹਮਣ ਭਾਈਚਾਰੇ ਦੇ ਘਰ ਹੋਇਆ ਕਰਦੇ ਸੀ, ਪਰ ਕੁਝ ਹਾਲਾਤਾਂ ਦੇ ਕਾਰਨ ਲੋਕ ਇੱਥੋਂ ਭੱਜ ਗਏ। ਕਾਰਨ ਕਿਸੇ ਨੂੰ ਨਹੀਂ ਪਤਾ। ਹੁਣ ਇਹ ਪੁਰਾਤੱਤਵ ਵਿਗਿਆਨੀਆਂ ਲਈ ਸਰਵੇਖਣ ਸਾਈਟ ਬਣ ਗਈ ਹੈ। ਕੋਈ ਇਸ ਨੂੰ ਭੂਤਾਂ ਦਾ ਪਰਛਾਵਾਂ ਕਹਿੰਦੇ ਹਨ, ਕੋਈ ਇਸ ਨੂੰ ਰੱਬ ਦਾ ਭਰਮ ਕਹਿੰਦੇ ਹਨ। ਹਰ ਕਿਸੇ ਕੋਲ ਸ਼ਬਦ ਹਨ, ਕਿਸੇ ਦਾ ਅਸਲੀਅਤ ਦਾ ਇਸ 'ਤੇ ਕੋਈ ਲੈਣਾ ਦੇਣਾ ਨਹੀਂ ਹੈ। ਨੰਬਰ 8, ਲੇਪਕਾਸ਼ੀ, ਆਂਧਰਾ ਪ੍ਰਦੇਸ਼ ਦਾ ਲਟਕਦਾ ਪਿੱਲਰ। ਦੋਸਤੋ, ਭਾਰਤ ਪਿੰਡਾਂ ਵਿੱਚ ਵਸਦਾ ਹੈ ਅਤੇ ਇੱਥੇ ਕਈ ਰਹੱਸ ਵੀ ਪੈਦਾ ਹੁੰਦੇ ਹਨ। ਆਂਧਰਾ ਪ੍ਰਦੇਸ਼ ਦੇ ਲੇਪਾਕਾਸ਼ੀ ਪਿੰਡ ਵਿੱਚ 16ਵੀਂ ਸਦੀ ਦਾ ਇੱਕ ਮੰਦਿਰ ਹੈ, ਜਿਸ ਦੀ ਵਾਸਤੂ ਕਲਾ ਇਸ ਨੂੰ ਦੇਖਣ ਯੋਗ ਬਣਾਉਂਦੀ ਹੈ। 70 ਥੰਮ੍ਹਾਂ ਵਾਲਾ ਇਹ ਮੰਦਿਰ ਅਸਲ ਵਿੱਚ ਨੱਕਾਸ਼ੀ ਦੀ ਖਾਨ ਹੈ, ਪਰ ਜੋ ਚੀਜ਼ ਇਸ ਮੰਦਿਰ ਨੂੰ ਅਜੀਬ ਬਣਾਉਂਦੀ ਹੈ ਉਹ ਹੈ ਥੰਮ੍ਹ, ਜੋ ਛੱਤ ਦੀ ਮਦਦ ਨਾਲ ਹਵਾ ਵਿੱਚ ਲਟਕਦਾ ਰਹਿੰਦਾ ਹੈ। ਤੁਸੀਂ ਹਵਾ ਵਿੱਚ ਲਟਕਦੇ ਹੋਏ ਥੰਮ੍ਹ ਦੇ ਹੇਠਾਂ ਕਾਗਜ਼ ਦੇ ਟੁਕੜੇ ਜਾਂ ਕਿਸੇ ਕੱਪੜੇ ਨੂੰ ਆਸਾਨੀ ਨਾਲ ਹਟਾ ਸਕਦੇ ਹੋ। ਅਜਿਹਾ ਕਿਉਂ ਬਣਾਇਆ ਗਿਆ ਜਾਂ ਇਹ ਕਿਸੇ ਦੀ ਗਲਤੀ ਨਾਲ ਬਣ ਗਿਆ ਹੋਵੇ, ਕੋਈ ਨਹੀਂ ਜਾਣਦਾ, ਪਰ ਸੱਚਾਈ ਸਾਹਮਣੇ ਆ ਹੀ ਜਾਵੇਗੀ। ਨੰਬਰ 9, ਰਾਜਸਥਾਨ ਦਾ ਕਰਨੀ ਮਾਤਾ ਦਾ ਮੰਦਿਰ। ਦੋਸਤੋ, ਸੈਰ ਸਪਾਟੇ ਦੇ ਨਜ਼ਰੀਏ ਤੋਂ ਰਾਜਸਥਾਨ ਬਹੁਤ ਮਹੱਤਵਪੂਰਨ ਹੈ। ਯਾਤਰੀ ਇਸ ਨੂੰ ਆਪਣੀ ਸੂਚੀ ਦੇ ਸਿਖਰ ਤੇ ਰੱਖਦੇ ਹਨ। ਖਾਸੀਅਤ ਇੱਥੇ ਦੀਆਂ ਉਹ ਥਾਵਾਂ ਹਨ ਜਿਨ੍ਹਾਂ ਨੇ ਇਸ ਮਾਰੂਥਲ ਧਰਤੀ ਨੂੰ ਫਿਰ ਤੋਂ ਵਧੀਆ ਆਬਾਦ ਬਣਾ ਦਿੱਤਾ ਹੈ। ਦੇਸ਼ਨੋਕ ਪਿੰਡ ਦਾ ਮਾਤਾ ਕਰਨੀ ਮੰਦਿਰ ਇਸ ਸੂਚੀ ਵਿੱਚ ਆਉਂਦਾ ਹੈ। ਬੀਕਾਨੇਰ ਤੋਂ 30 ਕਿਲੋਮੀਟਰ ਇਹ ਪਿੰਡ ਦੱਖਣ ਵਿੱਚ ਪੈਂਦਾ ਹੈ, ਜਿੱਥੇ ਹਰ ਰੋਜ਼ 20,000 ਤੋਂ ਵੱਧ ਚੂਹਿਆਂ ਨੂੰ ਸੁਆਦੀ ਦੁੱਧ ਅਤੇ ਭੋਜਨ ਪਰੋਸਿਆ ਜਾਂਦਾ ਹੈ। ਇਸੇ ਕਰਕੇ ਇਸ ਨੂੰ ਚੂਹਿਆਂ ਦਾ ਮੰਦਿਰ ਵੀ ਕਿਹਾ ਜਾਂਦਾ ਹੈ। ਇਸ ਮੰਦਿਰ ਵਿੱਚ ਚੂਹਿਆਂ ਦੀ ਪੂਜਾ ਕੀਤੀ ਜਾਂਦੀ ਹੈ। ਤੁਹਾਨੂੰ ਇੱਕ ਪਲੇਟ ਵਿੱਚ 30 ਤੋਂ ਵੱਧ ਚੂਹੇ ਦੁੱਧ ਪੀਂਦੇ ਨਜ਼ਰ ਆਉਣਗੇ। 14ਵੀਂ ਸਦੀ ਤੋਂ ਲੋਕ ਮਾਤਾ ਕਰਨੀ ਦੀ ਪੂਜਾ ਕਰਦੇ ਆ ਰਹੇ ਹਨ ਅਤੇ 15ਵੀਂ ਸਦੀ ਵਿੱਚ ਰਾਜਾ ਗੰਗਾ ਸਿੰਘ ਨੇ ਮਾਤਾ ਕਰਨੀ ਦਾ ਇੱਕ ਸ਼ਾਨਦਾਰ ਮੰਦਿਰ ਬਣਾਇਆ ਸੀ।
ਇਹ ਮੰਦਿਰ ਪੂਰੀ ਤਰ੍ਹਾਂ ਸੰਗਮਰਮਰ ਦਾ ਬਣਿਆ ਹੋਇਆ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਲੋਕ ਚੂਹਿਆਂ ਦੁਆਰਾ ਖਾਧਾ ਭੋਜਨ ਖਾਂਦੇ ਹਨ ਅਤੇ ਫਿਰ ਵੀ ਬਿਮਾਰ ਨਹੀਂ ਹੁੰਦੇ। ਨੰਬਰ 10, ਮਣੀਪੁਰ ਦੀ ਲੋਟਕ ਝੀਲ। ਦੋਸਤੋ, ਜੇਕਰ ਤੁਸੀਂ ਧਰਤੀ ਤੇ ਸਵਰਗ ਦੇਖਣਾ ਚਾਹੁੰਦੇ ਹੋ ਅਤੇ ਰੱਬ ਦੁਆਰਾ ਬਣਾਈਆਂ ਸੁੰਦਰ ਥਾਵਾਂ ਤੇ ਦੇਖਣਾ ਚਾਹੁੰਦੇ ਹੋ ਤਾਂ ਲੋਟਕ ਝੀਲ ਤੇ ਆਓ। ਇਹ ਚਮਤਕਾਰੀ ਝੀਲ ਮਣੀਪੁਰ ਦੇ ਲੋਕਾਂ ਦੀ ਜੀਵਨ ਰੇਖਾ ਹੈ। ਇਸ ਝੀਲ ਨੇ ਆਪਣੇ ਉੱਪਰ ਇੱਕ ਨਵਾਂ ਟਾਪੂ ਖੜ੍ਹਾ ਕਰ ਦਿੱਤਾ ਹੈ, ਜਿਸ ਨੂੰ ਫਰਮੁੰਡੀ ਕਿਹਾ ਜਾਂਦਾ ਹੈ। ਕੀਬੁਲ ਲਾਮਜਾਓ ਨੈਸ਼ਨਲ ਪਾਰਕ ਵਿੱਚ ਇਸ ਟਾਪੂ ਤੇ ਸਥਿਤ ਹੈ, ਜੋ ਕਿ ਪੂਰੀ ਤਰ੍ਹਾਂ ਇਕਲੌਤਾ ਫੋਰੈਸਟ ਨੈਸ਼ਨਲ ਪਾਰਕ ਵੀ ਹੈ। ਸਵਰਗ ਅਤੇ ਕਿਸਮਤ ਦੀ ਕਹਾਣੀ ਇੱਥੋਂ ਹੀ ਸ਼ੁਰੂ ਹੁੰਦੀ ਹੈ। ਨੰਬਰ 11, ਜੁੜਵਾ ਬੱਚਿਆਂ ਵਾਲਾ ਕੁਰਿੰਡੀ ਪਿੰਡ। ਦੋਸਤੋ, ਜਦੋਂ ਤੁਸੀਂ ਇਸ ਪਿੰਡ ਵਿੱਚ ਜਾਓਗੇ ਤਾਂ ਇੱਥੇ ਸਭ ਕੁਝ ਆਮ ਵਰਗਾ ਲੱਗੇਗਾ। ਉਹੀ ਸੁਹਾਵਣਾ ਮੌਸਮ, ਉਹੀ ਬੱਚੇ ਸਕੂਲ ਜਾਂਦੇ, ਉਹੀ ਪਤਨੀ ਅਤੇ ਪਤੀ ਝਗੜਾ ਕਰਦੇ, ਉਹੀ ਲੋਕ, ਕੁਝ ਪੁਰਾਣੇ ਰੀਤੀ ਰਿਵਾਜ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਜਗ੍ਹਾ ਵਿੱਚ ਕੀ ਖਾਸ ਹੈ। ਦੋਸਤੋ, ਇਹ ਪਿੰਡ 2000 ਪਰਿਵਾਰਾਂ ਵਾਲਾ ਪਿੰਡ ਹੈ। ਤੁਹਾਨੂੰ ਇਸ ਵਿੱਚ 220 ਜੋੜੇ ਜੁੜਵਾ ਬੱਚੇ ਮਿਲਣਗੇ। ਦੋਸਤੋ, ਇਸ ਨੂੰ ਜੁੜਵਾ ਬੱਚਿਆਂ ਦਾ ਪਿੰਡ ਵੀ ਕਿਹਾ ਜਾਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਇੱਕ ਵਾਰ ਇੱਥੇ ਇੱਕ ਤਾਂਤਰਿਕ ਕਾਲਾ ਜਾਦੂ ਕਰਦਾ ਸੀ ਅਤੇ ਰਾਤ ਨੂੰ ਗਲਤ ਕੰਮ ਕਰਨ ਵਾਲੇ ਲੋਕਾਂ ਨੂੰ ਮਾਰ ਦਿੰਦਾ ਸੀ। 2008 ਵਿੱਚ 300 ਵਿੱਚੋਂ 15 ਪਰਿਵਾਰਾਂ ਵਿੱਚ ਜੁੜਵਾ ਬੱਚਾ ਪੈਦਾ ਹੋਏ। 2009 ਅਤੇ 2014 ਦੇ ਵਿਚਕਾਰ 30 ਪਰਿਵਾਰਾਂ ਦੇ ਵਿੱਚ ਜੁੜਵਾ ਬੱਚੇ ਪੈਦਾ ਹੋਏ। ਵਿਗਿਆਨੀਆਂ ਨੂੰ ਪੁੱਛੋ ਤਾਂ ਉਹਨਾਂ ਕੋਲ ਵੀ ਕੋਈ ਵੀ ਸਵਾਲ ਦਾ ਜਵਾਬ ਨਹੀਂ ਹੈ। ਨੰਬਰ 12, ਲਦਾਖ ਦੀ ਮੈਗਨੇਟ ਰੋਡ। ਲਦਾਖ ਦੇ ਲੇਹ ਵੱਲ ਜਾਂਦੇ ਸਮੇਂ ਇੱਕ ਸੜਕ ਮਿਲਦੀ ਹੈ ਜੋ ਚਾਰੇ ਪਾਸੇ ਤੋਂ ਪਹਾੜਾਂ ਨਾਲ ਘਿਰੀ ਹੋਈ ਹੈ। ਇਸ ਨੂੰ ਮੈਗਨੇਟ ਹਿੱਲ ਵੀ ਕਿਹਾ ਜਾਂਦਾ ਹੈ। ਚੜ੍ਹਨ ਤੋਂ ਬਾਅਦ ਵੀ ਇਸ ਸੜਕ ਤੇ ਕਾਰ ਆਪਣੇ ਆਪ ਚੜ੍ਹ ਜਾਂਦੀ ਹੈ। ਲਦਾਖ ਦੇ ਵਿੱਚ ਚੁੰਬਕੀ ਸਥਾਨ ਹੈ। ਜੇਕਰ ਤੁਸੀਂ ਬਾਈਕ ਦੇ ਇੰਜਨ ਨੂੰ ਬੰਦ ਕਰ ਦਿੰਦੇ ਹੋ ਤਾਂ ਇਹ ਉੱਪਰ ਵੱਲ ਖਿੱਚਦਾ ਰਹੇਗਾ।